ਸਤਿਗੁਰੂ ਦੀ ਜਦੋਂ ਅਸੀਂ ਬਾਣੀ ਪੜ੍ਹਨੇ, ਤੁਸੀਂ ਗੁਰੂ ਗੋਬਿੰਦ ਸਿੰਘ ਦੀ ਬਾਣੀ 'ਚ ਬਹੁਤ ਸ਼ਬਦ ਰੱਬ ਨੂੰ ਸ਼ਸਤਰਾਂ ਦੇ ਨਾਵਾਂ ਨਾਲ ਪੁਕਾਰੇ। ਸ੍ਰੀ ਅਸਤੁਜ, ਅਸਪਾਨ, ਖੜਗ ਕੇਤ, ਇਹ ਸਾਰੇ ਅਸੀਂ ਪੜ੍ਹਨੇ ਆ। ਖੜਗ ਕੇਤ ਮੈਂ ਸ਼ਰਨ ਤਿਆਰੀ, ਸ੍ਰੀ ਅਸਤੁਜਾ ਭਏ ਦਿਆਲਾ। ਅਸਤੁਜ ਦਾ ਅਰਥ ਵੀ ਸ਼ਸਤਰ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ ਅਸੀਂ ਪੜ੍ਹਨੇ। ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਦੇਖਿਆ ਵੀ ਬੰਦੇ ਦੇ ਅੰਦਰ ਕਮਜ਼ੋਰੀ ਨਾ ਆਵੇ, ਸ਼ਸਤਰਾਂ ਦਾ ਅਭਿਆਸ ਕਰਾਂਦਿਆਂ ਹੋਇਆਂ ਕਿਹਾ, ਇਹ ਮੋਰ ਆਗਿਆ ਸੁਨੋ ਇਹ ਪਿਆਰੇ, ਬਿਨਾ ਕੇਸ ਤੇਗੰਗ ਦੇਹੋ ਨਾ ਦੀਦਾਰੇ। ਬਿਨਾ ਸ਼ਸਤਰੰ ਕੇਸੰਗ ਨਰੰਗ ਭੇੜ ਜਾਨੋ, ਗਏ ਕਾਨ ਤਾਕੋ ਕਿਤੈ ਲੈ ਸਿਧਾਨੋ। ਇਹ ਮੋਰ ਆਗਿਆ ਸੁਨੋ ਹੇ ਪਿਆਰੇ, ਤੇ ਸ਼ਸਤਰਾਂ ਨੂੰ ਇੰਨਾ ਪਿਆਰ ਕੀਤਾ ਕਿ ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸਾਹਿਬ ਸਰੋਹੀ ਸੈਥੀ ਯੈ ਹਮਾਰੇ ਪੀਰ। ਇਹਨੂੰ ਥੋੜਾ ਜਿਹਾ ਸਮਝਣ ਦੀ ਲੋੜ ਹੈ, ਤਰਕ ਦੀ ਇੱਥੇ ਗੁੰਜਾਇਸ਼ ਨਹੀਂ। ਦੇਖੋ ਜੀ, ਸ਼ਸਤਰ ਨੂੰ ਕਹਿ ਦਿੱਤਾ ਇਹ ਹਮਾਰੇ ਪੀਰ, ਇੱਥੇ ਤਾਂ ਇੱਕ ਓੰਕਾਰ ਨੂੰ ਜਪਿਆ ਜਾਂਦਾ। ਇਹਨੂੰ ਸਮਝੋ। ਹੁਣ ਗੁਰਬਾਣੀ 'ਚ ਇੱਕ ਸ਼ਬਦ ਹੁੰਦਾ ਮੁਰਾਰੀ, ਉਹਦਾ ਅਰਥ ਕ੍ਰਿਸ਼ਨ ਜੀ ਹੈ ਨਾ, ਮੁਰ ਦੈਂਤ ਨੂੰ ਮਾਰਨ ਵਾਲੇ। ਬਾਣੀ 'ਚ ਇੱਕ ਸ਼ਬਦ ਹੁੰਦਾ ਦਮੋਦਰ, ਜਿਹਦੇ ਉਦਰ ਦੇ ਦੁਆਲੇ ਤੜਾਗੀ ਹੈ। ਤੜਾਗੀ ਸ਼ਬਦ ਮਾਈਆਂ ਸਮਝਦੀਆਂ ਹੋਣਗੀਆਂ ਪੁਰਾਤਨ, ਕਿ ਬੱਚੇ ਦੇ ਲੱਕ ਤੋਂ ਥੱਲੇ ਜਿਹੜਾ ਧਾਗਾ ਬੰਨਿਆ ਜਾਂਦਾ ਸੀ, ਦਮੋਦਰ, ਜਿਹਦੇ ਉਦਰ ਦੇ ਦੁਆਲੇ ਤੜਾਗੀ। ਗੋਪਾਲ ਜਾਂ ਗੋਵਰਧਨ, ਸਾਵਲ ਸੁੰਦਰ, ਸਾਵਲ ਦਾ ਅਰਥ ਕੀ ਹੈ? ਸਾਵਲਾ ਕਾਲੇ ਰੰਗ ਵਾਲਾ। ਗੁਰੂ ਸਾਹਿਬ ਨੇ ਇੱਕ ਕਿਰਪਾ ਕੀਤੀ, ਜਿਹੜੇ ਨਾਮ ਦੇਵ ਨਾਮ ਸਨ ਉਹ ਇੱਕ ਓੰਕਾਰ ਲਈ ਜੋੜ ਦਿੱਤੇ। ਲੋਕ ਸ਼ਸਤਰ ਪਕੜਦੇ ਸਨ ਕੇਵਲ ਲੜਨ ਲਈ, ਗੁਰੂ ਨੇ ਸ਼ਸਤਰਾਂ ਦੇ ਨਾਮ ਵੀ ਰੱਬ ਦੇ ਨਾਲ ਜੋੜ ਦਿੱਤੇ। ਤਾਂ ਹੀ ਸ਼ਬਦ ਕਿਹਾ ਕਿ ਖਗ ਖੰਡ ਬਿਖੰਡੰ ਖਲਦਲ ਖੰਡੰ ਅਤਰਨ ਮੰਡੰ ਬਰ ਬੰਡੰ, ਪੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ, ਸੁਖ ਸੰਤਾਂ ਕਰਨੰ ਦੁਰਮਤ ਦਰਨੰ। ਦੇਖੋ ਇੱਥੇ ਇੱਕੋ ਦਮ ਬਦਲ ਦਿੱਤਾ, ਸੰਤਾਂ ਨੂੰ ਸੁੱਖ ਦੇਣ ਵਾਲਾ, ਦੁਰਮਤ ਨੂੰ ਦਰਨ ਵਾਲਾ। ਕਹਿਣ ਲੱਗੇ ਸ਼ਸਤਰ ਕੇਵਲ ਕਿਰਪਾਨ ਨਹੀਂ, ਤੂੰ ਕਿਰਪਾਨ ਨੂੰ ਇਸ ਤਰ੍ਹਾਂ ਚੁੱਕ ਜਿਵੇਂ ਰੱਬ ਦਾ ਨਾਮ ਹੈ। ਸੁਖ ਸੰਤਾਂ ਕਰਨੰ ਦੁਰਮਤ ਦਰਨੰ ਕਿਲਵਿਕ ਹਰਨੰ ਅਸ ਸਰਨੰ ਜੈ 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 ਕਾਰਨ ਸ੍ਰਿਸ਼ਟ ਉਬਾਰਨ। ਸ੍ਰਿਸ਼ਟ ਉਬਾਰਨ ਵਾਲਾ ਤਾਂ ਕਰਤਾ ਹੈ ਨਾ। ਦੇਖੋ ਮੇਰੀ ਬੇਨਤੀ ਧਿਆਨ ਨਾਲ ਸੁਣਿਓ, ਇਹਦਾ ਮਤਲਬ ਸੀ ਸਿੱਖ ਸ਼ਸਤਰ ਪਕੜੇ ਤੈਨੂੰ ਸ਼ਸਤਰ ਵਿੱਚੋਂ ਵੀ ਰੱਬ ਦੀ ਯਾਦ ਆ। ਜੈ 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 ਕਾਰਨ ਸ੍ਰਿਸ਼ਟ ਉਭਾਰਨ ਮਮ ਪ੍ਰਤਪਾਰੰਗ ਜੈ ਤੇ ਗੰਗ। ਧੰਨ ਗੁਰੂ ਗੋਬਿੰਦ ਸਿੰਘ ਨੇ ਸ਼ਸਤਰਾਂ ਦਾ ਅਭਿਆਸ ਕਰਾਇਆ, ਕੱਲਾ ਕਰਾਇਆ ਨਹੀਂ। ਲੋਕ ਰੰਗਾਂ ਦੀ ਹੋਲੀ ਖੇਡਦੇ ਸਨ, ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੇ ਖੂਨ ਦੀ ਹੋਲੀ ਖੇਡੀ।
ਸ਼ਸਤਰਧਾਰੀ ਬਣਾਇਆ। ਆ ਜਿਹੜਾ ਤੁਸੀਂ ਜਾਪ ਸਾਹਿਬ ਪੜ੍ਹਦੇ ਹੋ ਨਾ, ਹੈ ਕਾਵ, ਪਰ ਅਸੀਂ ਵਾਰਤਕ ਚ ਪੜ੍ਹਨੇ। ਧਿਆਨ ਦਿਆ ਜੇ, ਆ ਬਾਣੀ ਵੀ ਸਾਰੀ ਕਾਵ ਹੈ, ਪਰ ਪੜ੍ਹਦੇ ਤਾਂ ਅਸੀਂ ਵਾਰਤਕ ਚ ਆ ਨਾ। ਅਸੀਂ ਕਵਿਤਾ ਨੂੰ ਵਾਰਤਕ ਬਣਾਇਆ ਹੋਇਆ। ਹੁਣ ਜਿਹੜਾ ਜਾਪ ਸਾਹਿਬ, ਇਹਦੇ ਬਾਈ ਛੰਦ ਨੇ, ਉਂਝ ਵੈਸੇ ਮੇਨ ਛੰਦ ਦਸ ਹੀ ਨੇ, ਬਾਕੀ ਵਾਰ-ਵਾਰ ਆਉਂਦੇ ਨੇ। ਛਪੈ ਛੰਦ, ਭੁਜੰਗ ਪ੍ਰਿਆਤ ਛੰਦ, ਚਾਚਰੀ ਛੰਦ, ਚਰਪੜ ਛੰਦ, ਰਵਾਲ ਛੰਦ, ਮੱਧ ਪਾਰ ਛੰਦ, ਇਹ ਅਸੀਂ ਸਾਰੇ ਪੜ੍ਹਨੇ ਆ। ਭਗਵਤੀ ਛੰਦ, ਰਸਾਵਲ ਛੰਦ, ਏਕ ਅਛਰੀ ਛੰਦ, ਹਰ ਬੋਲ ਮਨਾ ਛੰਦ, ਦਸ ਛੰਦ ਨੇ, ਪਰ ਇਹ ਬਾਈ ਵਾਰ ਆਏ। ਹੁਣ ਭੁਜੰਗ ਪ੍ਰਿਆਤ ਛੰਦ ਕੀ ਹੈ? ਉਹ ਛੰਦ ਜਿਹਦੀ ਚਾਲ ਸੱਪ ਵਰਗੀ, ਕਦੀ ਨੀਵਾਂ ਕਦੀ ਉੱਚਾ। ਮੱਧ ਪਾਰ ਛੰਦ ਕੀ ਹੈ? ਖਾਲੀ ਘੋੜੇ ਨੂੰ ਤੋਰੋ ਤੇ ਉਹਦੇ ਪੈਰਾਂ ਦੇ ਟਾਪਾਂ ਦੀ ਆਵਾਜ਼ ਲੈ ਕੁਝ ਹੋਰ ਏ, ਉਹਦੀ ਪਿੱਠ ਉੱਤੇ ਮੱਧ ਭਾਰ ਰੱਖ ਦਿਓ ਤੇ ਉਹਦੇ ਪੈਰਾਂ ਦੀ ਆਵਾਜ਼ ਕੁਝ ਹੋਰ ਹੋ ਜਾਂਦੀ। ਹੁਣ ਇਹ ਜਿਹੜੀ ਬਾਣੀ ਸੀ ਨਾ, ਇਹ ਸ਼ਸਤਰ ਅਭਿਆਸੀਆਂ ਵਾਸਤੇ ਸੀ। ਸੱਚ ਇਹ ਵੇ, ਸਿੱਖ ਦੇ ਹੱਥ ਸ਼ਸਤਰ ਹੋਵੇ ਤੇ ਸ਼ਸਤਰ ਪਕੜਦਾ ਹੋਇਆ ਵੀ ਕਹੇ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ, ਕੀ ਇਹ ਬਾਣੀ ਪੜ੍ਹਦੇ ਦਾ ਸ਼ਸਤਰ ਕਿਸੇ ਤੇ ਜ਼ੁਲਮ ਕਰੇਗਾ? ਨਹੀਂ, ਜ਼ੁਲਮ ਨੂੰ ਰੋਕੇਗਾ। ਮੈਂ ਸਿਰਫ ਇੱਕੋ ਉਦਾਹਰਨ ਦੇਣ ਲੱਗਾ। ਦੇਖੋ ਸ਼ਸਤਰਾਂ ਨੂੰ ਮੁਹੱਬਤ ਕਿੰਨੀ ਕਰਦੇ। ਦੇਖੋ ਬੇਨਤੀ, ਜਿੱਥੇ ਤੁਸੀਂ ਤਖਤ ਤੇ ਜਾਓਗੇ ਨਾ, ਤਖਤ ਤੇ ਹਮੇਸ਼ਾ ਸ਼ਸਤਰ ਉੱਚਾ ਹੋਵੇਗਾ। ਹੁਣ ਇਸ ਅਸੀਂ ਕਹਿ ਦੀ ਥੱਲੇ ਲਾ ਦਿਓ ਜੀ, ਅੱਜ ਕੱਲ ਕਹਿੰਦੇ ਆ ਲੋਕੀ ਕੇਸਗੜ੍ਹ ਸਾਹਿਬ ਸ਼ਸਤਰ ਅੰਦਰ ਉੱਚੇ ਨੇ, ਹਜੂਰ ਸਾਹਿਬ ਸ਼ਸਤਰ ਉੱਚੇ ਨੇ। ਇਸ ਤਰ੍ਹਾਂ ਅਸੀਂ ਦੇਖਣੇ ਪਏ, ਉਸ ਤੇ ਥਾਵਾਂ ਤੇ ਸ਼ਸਤਰ ਉੱਚੇ ਰੱਖੇ ਹੋਏ। ਮੇਰੇ ਸਤਿਗੁਰੂ ਨੇ ਇੱਕ ਕਿਰਪਾ ਕੀਤੀ, ਉਹਨਾਂ ਨੇ ਤਖਤ ਤਾਂ ਹੀ ਮਿਲਦੇ ਨੇ ਜੇ ਸ਼ਸਤਰ ਹੱਥ ਵਿੱਚ ਹੋਣ। ਤੇ ਚੇਤੇ ਰੱਖਿਓ, ਤਖਤ ਬਚਦੇ ਵੀ ਤਾਂ ਨੇ ਜੇ ਉੱਤੇ ਸ਼ਸਤਰ ਪਏ ਹੋਣ। ਹਰਮੰਦਰ ਸਾਹਿਬ ਸ਼ਸਤਰ ਕੋਈ ਨਹੀਂ, ਸਿਰਫ ਇੱਕੋ ਕਿਰਪਾਨ ਹੈ, ਹਾਲਾਂਕਿ ਉਹ ਵੀ ਕਿਰਪਾਨ ਮਿਆਨ ਦੇ ਵਿੱਚ ਹੈ। ਸਿੰਘ ਸਾਹਿਬ ਸ਼ਸਤਰ ਅੰਦਰ ਲੈ ਕੇ ਨਹੀਂ ਕੋਈ ਜਾ ਸਕਦਾ ਦੂਸਰਾ। ਤਖਤ ਤੇ ਜਾਓ, ਉੱਥੇ ਸ਼ਸਤਰ ਹੈ। ਪਰ ਸਤਿਗੁਰੂ ਨੇ ਇੱਕ ਸਾਡੇ ਤੇ ਕਿਰਪਾ ਕੀਤੀ। ਮਾਤਾ ਸਾਹਿਬ ਕੌਰ ਜੀ ਨੂੰ ਕੀ ਦਿੱਤਾ ਜੀ ਜਦੋਂ ਦਿੱਲੀ ਆਏ? ਇਹੀ ਕਿਹਾ ਸੀ ਨਾ, ਮੇਰੇ ਸ਼ਸਤਰ ਪੰਜ ਲੈ ਜਾ, ਮੇਰੇ ਦਰਸ਼ਨ ਕਰਨੇ ਨੇ, ਬਸ ਇਹਦੇ ਦਰਸ਼ਨ ਕਰ। ਕਿੰਨਾ ਕੁ ਪਿਆਰ ਹੋਵੇਗਾ ਸ਼ਸਤਰਾਂ ਦਾ। ਹਜ਼ੂਰ ਪੁੱਤਰ ਨੂੰ ਤਿਆਰ ਕਰਦੇ ਨੇ। ਮੈਂ ਇੱਕੋ ਦ੍ਰਿਸ਼ ਤੁਹਾਨੂੰ ਦੱਸਣ ਲੱਗਾ। ਵੱਡਾ ਸਾਹਿਬਜ਼ਾਦਾ ਸ਼ਹੀਦ ਹੋ ਗਿਆ, ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਬਾਬਾ ਜੁਝਾਰ ਸਿੰਘ ਸਿਰਫ ਹੋਲਾ ਮੱਲਾ ਕੀ ਹੋ ਜਾਏ, ਇਹ ਕੱਲਾ ਬਨੌਟੀ ਜੰਗ ਨਹੀਂ ਸੀ। ਲੋਕ ਰੰਗ ਦੀਆਂ ਹੋਲੀਆਂ ਖੇਡਦੇ ਰਹੇ ਤੇ ਸੋਨੇ ਦੀ ਚਿੜੀਆ ਗੁਲਾਮ ਕਰਕੇ ਰੱਖ ਦਿੱਤੀ। ਗੁਰੂ ਗੋਬਿੰਦ ਸਿੰਘ ਨੇ ਪੁੱਤਰਾਂ ਨੂੰ ਖੂਨ ਦੀ ਹੋਲੀ ਸਿਖਾਈ, ਹਿੰਦੁਸਤਾਨ ਦੀਆਂ ਜੰਜੀਰਾਂ ਤੋੜ ਕੇ ਰੱਖ ਦਿੱਤੀ। ਹਜ਼ੂਰ ਦਾ ਪੁੱਤਰ ਬਾਬਾ ਜੁਝਾਰ ਸਿੰਘ ਸਾਹਮਣੇ ਆਏ ਨੇ। ਗੁਰੂ ਗੋਬਿੰਦ ਸਿੰਘ ਪੁੱਤ ਨੂੰ ਦੇਖਦੇ, ਧਿਆਨ ਨਾਲ ਸੁਣਿਓ, ਆਪਣੇ ਕਮਰ ਕੱਸੇ ਚੋਂ ਖੰਜਰ ਕੱਢਿਆ, ਪੁੱਤਰ ਦੇ ਕਮਰ ਕੱਸੇ ਚ ਲਾ ਦਿੱਤਾ ਬਾਬਾ ਜੁਝਾਰ ਸਿੰਘ ਦੇ। ਭੱਥਾ ਲਿਆ, ਤੀਰਾਂ ਨਾਲ ਭਰ ਦਿੱਤਾ। ਸਤਿਗੁਰੂ ਨੇ ਬਰਛਾ ਪਕੜਾਇਆ, ਗਾਤਰੇ ਕਿਰਪਾਨ ਸਜਾ ਦਿੱਤੀ ਤੇ ਤੁਰਨ ਲੱਗਿਆਂ ਜਿਹੜੇ ਸ਼ਬਦ ਕਹਿ ਲੱਗੇ, ਬੇਟਾ ਹਮ ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ। ਬੇਟਾ ਹਮ ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਸਸੇ ਉਨ੍ਹੇਂ ਬੇਪੀਰ ਸਮਝਣਾ, ਜ਼ਖਮ ਆਏ ਤੋ ਰੋਣਾ ਨਹੀਂ ਦਲਗੀਰ ਸਮਝਣਾ। ਜਬ ਤੀਰ ਕਲੇਜੇ ਮੇਂ ਲਗੇ ਸੀ ਨਹੀਂ ਕਰਨਾ, ਉਫ ਮੇਰੀ ਜਾਨ ਮੂੰਹ ਸੇ ਕਭੀ ਨਹੀਂ ਉਚਰਨਾ। ਪੁੱਤਰ ਨੂੰ ਸ਼ਸਤਰ ਦਿੱਤੇ, ਦੇਖੋ ਕੱਲੇ ਚਲਾਉਣ ਵਾਸਤੇ ਨਹੀਂ, ਯਾਦ ਰੱਖਿਓ ਸਿੱਖ ਸ਼ਸਤਰ ਚਲਾਉਂਦਾ ਵੀ ਹੈ ਤੇ ਸਿੱਖ ਸ਼ਸਤਰ ਖਾਂਦਾ ਵੀ ਹੈ। ਜੱਸਾ ਸਿੰਘ ਆਹਲੂਵਾਲੀਆ ਵੱਡੇ ਘੱਲੂਘਾਰੇ ਚ ਉੱਨੀ ਫੱਟ ਲੱਗੇ ਸਰਦਾਰ ਨੂੰ, ਖੂਨ ਨਾਲ ਭਿੱਜਾ ਪਿਆ, ਪਰ ਫਿਰ ਵੀ ਉਹਦੇ ਹੱਥ ਸ਼ਸਤਰ ਸੀ। ਬੇਨਤੀ ਕਰਾਂ, ਪੁੱਤਰ ਨੂੰ ਕਿਹਾ, ਬੇਟਾ ਇੱਕ ਕੰਮ ਕਰ, ਤੈਨੂੰ ਸ਼ਸਤਰਾਂ ਨਾਲ ਸ਼ਿੰਗਾਰ ਕੇ ਤੋਰਨ ਲੱਗਾ, ਪਰ ਸੂਰਮਿਆਂ ਦੀ ਖੁਰਾਕ ਸ਼ਸਤਰ ਹੁੰਦੇ ਨੇ। ਜਦੋਂ ਤੇਰੇ ਸੀਨੇ ਵਿੱਚ ਬਰਛੀ ਲਾ ਕੇ ਤੇਰੀਆਂ ਆਂਦਰਾਂ ਬਾਹਰ ਕੱਢੇ, ਮੇਰੀਆਂ ਅੱਖਾਂ ਦੇਖਦੀਆਂ ਹੋਣਗੀਆਂ, ਮੈਂ ਤੈਨੂੰ ਸ਼ਹੀਦ ਹੁੰਦਾ ਦੇਖਣਾ ਚਾਹੁੰਦਾ। ਕੋਈ ਦੁਨੀਆ ਵਿੱਚ ਐਸਾ ਮੁਰਸ਼ਿਦ ਹੈ? ਬੇਨਤੀ ਕਰਿਓ, ਬਕਰੀਦ ਹੈ ਜਿੱਦਣ ਆਉਂਦੀ, ਕਿਸੇ ਦੇ ਧਰਮ ਤੇ ਮੈਂ ਤਰਕ ਨਹੀਂ ਕਰਦਾ। ਬਕਰੀਦ ਤਾਂ ਬਣੀ ਕਿ ਪੁੱਤ ਦੀ ਥਾਂ ਤੇ ਬੱਕਰਾ ਹਲਾਲ ਕੀਤਾ। ਜਦੋਂ ਚਮਕੌਰ ਆਉਂਦੀ ਉਹਦੇ ਬੱਕਰੇ ਨਹੀਂ, ਉਦੋਂ ਪੁੱਤ ਸ਼ਹੀਦ ਹੁੰਦੇ। ਸ਼ਬਦ ਵਰਤਿਆ, ਬੇਟਾ ਕਿ ਖਾਹਿਸ਼ ਹੈ ਕਿ ਤੁਮੇਂ ਤੇਗ ਚਲਾਤੇ ਹੁਏ ਦੇਖੇਂ, ਹਮ ਆਂਖ ਸੇ ਤੁਮੇਂ ਬਰਛੀ ਖਾਤੇ ਹੁਏ ਦੇਖੇਂ। ਸਤਿਗੁਰੂ ਨੇ ਹੋਲੀ ਤੋਂ ਹੋਲਾ ਮਹੱਲਾ ਬਣਾ ਦਿੱਤਾ। ਸਿੱਖ ਨਾਮ ਦੇ ਰੰਗ 'ਚ ਰੰਗਿਆ ਜਾਏ, ਰੰਗੇ ਹੋਏ ਦੇ ਹੱਥ ਵਿੱਚ ਸ਼ਸਤਰ ਆਵੇ, ਉਹ ਸ਼ਸਤਰ ਫਿਰ ਮਾਨਵਤਾ ਦਾ ਭਲਾ ਕਰਦਾ ਹੈ, ਜ਼ਾਲਮ ਦਾ ਟਾਕਰਾ ਕਰਦਾ ਹੈ।